ਜ਼ਿਮਨੀ ਚੋਣਾਂ 'ਚ ਹਾਰ ਦਾ ਸਾਹਮਣਾ ਕਰਨ ਤੋਂ ਬਾਅਦ ਭਾਜਪਾ ਹੁਣ ਐਕਸ਼ਨ ਮੋਡ 'ਚ ਨਜ਼ਰ ਆ ਰਹੀ ਹੈ। ਭਾਜਪਾ ਇੱਕ ਵੱਡੇ ਮੰਤਰੀ ਨੂੰ ਬਾਹਰ ਕੱਢਣ ਦੀ ਤਿਆਰੀ 'ਚ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਸਾਹਮਣੇ ਆਈ ਹੈ ਕਿ ਭਾਜਪਾ ਭਗਤ ਚੂਨੀ ਲਾਲ ਨੂੰ ਭਾਜਪਾ ਤੋਂ ਬਾਹਰ ਕੱਢਣ ਦੀ ਤਿਆਰੀ ਦੇ ਵਿੱਚ ਹੈ ਤੇ ਉਹਨਾਂ ਨੇ ਪੂਰੀ ਤਿਆਰੀ ਖਿੱਚ ਲਈ ਹੈ। ਦਰਅਸਲ ਮੋਹਿੰਦਰ ਭਗਤ, ਜੋ ਕਿ ਭਗਤ ਚੂਨੀ ਲਾਲ ਦੇ ਬੇਟੇ ਨੇ, ਉਹਨਾਂ ਨੇ ਆਪ ਦੇ ਵੱਲੋਂ ਚੋਣ ਲੜੀ ਸੀ, ਜ਼ਿਮਨੀ ਚੋਣ ਲੜੀ ਸੀ ਤੇ ਇਸ ਵੇਲੇ ਉਹ ਐਮਐਲਏ ਬਣ ਚੁੱਕੇ ਨੇ। ਮੋਹਿੰਦਰ ਭਗਤ ਨੇ ਵੱਡੀ ਲੀਡ ਦੇ ਨਾਲ ਜਿੱਤ ਦਰਜ ਕੀਤੀ ਸੀ ਜ਼ਿਮਨੀ ਚੋਣਾਂ ਦੇ ਦੌਰਾਨ ਤੇ ਭਗਤ ਚੂਨੀ ਲਾਲ ਨੇ ਵੀ ਆਪਣੇ ਬੇਟੇ ਮੋਹਿੰਦਰ ਭਗਤ ਦਾ ਖੂਬ ਸਮਰਥਨ ਕੀਤਾ ਸੀ। ਆਪਣੇ ਬੇਟੇ ਦੇ ਸਮਰਥਨ ਦੇ ਵਿੱਚ ਉਹਨਾਂ ਨੇ ਬੋਲਿਆ ਸੀ ਕਿ ਤੁਸੀਂ ਮੋਹਿੰਦਰ ਭਗਤ ਨੂੰ ਵੋਟਾਂ ਪਾਓ ਤੇ ਅਗਰ ਤੁਸੀਂ ਆਪਣੇ ਹਲਕੇ ਦੇ ਵਿੱਚ ਕੋਈ ਸੁਧਾਰ ਦੇਖਣਾ ਚਾਹੁੰਦੇ ਹੋ। ਤੇ ਸੂਤਰਾਂ ਦਾ ਕਹਿਣਾ ਹੈ ਕਿ ਇਸੇ ਗੱਲ ਤੋਂ ਭਾਜਪਾ ਚੁੰਨੀ ਲਾਲ ਤੋਂ ਖਫਾ ਹੈ, ਨਾਰਾਜ਼ ਹੈ, ਜਿਸ ਕਰਕੇ ਹੁਣ ਉਹਨਾਂ ਨੂੰ ਬਾਹਰ ਕੱਢਣ ਦੀ ਤਿਆਰੀ ਚੱਲ ਰਹੀ ਹੈ। ਮੋਹਿੰਦਰ ਭਗਤ ਵੀ ਦੱਸ ਦਈਏ ਕਿ ਪਹਿਲਾਂ ਭਾਜਪਾ ਦੇ ਵਿੱਚ ਹੀ ਸਨ, ਪਰ ਬਾਅਦ ਚੋਂ ਉਹਨਾਂ ਨੇ ਆਪ ਜੁਆਇਨ ਕਰ ਲਈ ਤੇ ਜਿਸ ਵੇਲੇ ਮੋਹਿੰਦਰ ਭਗਤ ਨੇ ਆਪ ਜੁਆਇਨ ਕੀਤੀ ਸੀ, ਭਗਤ ਚੁੰਨੀ ਲਾਲ ਨੇ ਉਸ ਵੇਲੇ ਇਹ ਕਿਹਾ ਸੀ ਕਿ ਉਹਨਾਂ ਨੂੰ ਬੜਾ ਦੁੱਖ ਹੈ ਕਿ ਮੇਰੇ ਬੇਟੇ ਨੇ ਆਪ ਜੁਆਇਨ ਕਰ ਲਈ ਹੈ ਤੇ ਆਪਣੀ ਪਾਰਟੀ ਭਾਜਪਾ ਨੂੰ ਛੱਡ ਦਿੱਤਾ। ਜਿਸ ਤੋਂ ਬਾਅਦ ਜਦੋਂ ਆਪ ਨੇ ਐਮਐਲਏ ਦੀ ਟਿਕਟ ਮੋਹਿੰਦਰ ਭਗਤ ਨੂੰ ਦਿੱਤੀ ਤਾਂ ਚੁੰਨੀ ਲਾਲ ਆਪਣੇ ਬੇਟੇ ਦੇ ਹੱਕ ਦੇ ਵਿੱਚ ਖੜ ਕੇ ਸਮਰਥਨ ਕਰਨਾ ਸ਼ੁਰੂ ਕਰ ਦਿੱਤਾ, ਜਿਸ ਤੋਂ ਹੁਣ ਭਾਜਪਾ ਖਫਾ ਨਜ਼ਰ ਆ ਰਹੀ ਹੈ, ਨਾਰਾਜ਼ ਦਿਖ ਰਹੀ ਹੈ ਤੇ ਭਾਜਪਾ ਹੁਣ ਭਗਤ ਚੁੰਨੀ ਲਾਲ ਨੂੰ ਬਾਹਰ ਕੱਢਣ ਦੀ ਤਿਆਰੀ ਦੇ ਵਿੱਚ ਹੈ।
Subscribe to One India channel and never miss an update.